ਮੈਂ ਇੱਥੋਂ ਆ ਰਹੀ ਸੀ, ਇੱਥੇ ਆ ਕੇ ਮੇਰੇ ਇੱਧਰਲੀ ਸਾਈਡ ਤੋਂ ਥੈਲਾ ਖੋਹ ਕੇ ਉਹ ਫਰਾਰ, ਦੋਨੋਂ ਫਰਾਰ ਹੋ ਗਏ ਤੇ ਮੈਂ ਇੱਥੇ ਗਿਰ ਗਈ, ਉਹਨਾਂ ਦੇ ਪਿੱਛੇ ਭੱਜਣ ਲੱਗੀ। ਦੁਕਾਨਦਾਰ ਪਿੱਛੇ ਬਸ ਇਹ ਦੋ ਮੁੰਡੇ ਆਏ ਸੀ ਬਾਹਰ, ਇਹਨਾਂ ਨੇ ਦੇਖਿਆ। ਜਦੋਂ ਉਹ ਭੱਜ ਚੁੱਕੇ ਸੀ ਫਿਰ ਬਸ ਕੋਈ ਨਹੀਂ ਆਇਆ। ਗਲੀ ਦੇ ਮਤਲਬ ਆਸ-ਪਾਸ ਲੇਡੀਜ਼ ਥੋੜੀਆਂ ਜਿਹੀਆਂ ਆਈਆਂ ਸੀਗੀਆਂ।
ਇਹਨਾਂ ਕੀ ਨਾਮ ਆ ਤੁਹਾਡਾ?
ਸੋਨਿਕਾ ਗਰਗ।
ਸੁਨੀਤਾ ਜੀ, ਅਹ, ਅਹ, ਕਦੋਂ ਦੀ ਘਟਨਾ ਵਾਪਰੀ ਹੈ ਔਰ ਤੁਹਾਡਾ ਕੀ ਕੀ ਜਿਹੜਾ ਲੁੱਟ ਖੋਹ ਹੋਈ ਹੈ?
ਇਹ ਸੋਮਵਾਰ ਦੋ ਜੂਨ ਦੀ ਗੱਲ ਹੈ।
ਜੀ।
ਮੈਂ MEDICINE ਲੈ ਕੇ ਆ ਰਹੀ ਸੀ ਮੋਗੇ ਤੋਂ, ਬੱਸ ਸਟੈਂਡ ਤੋਂ ਉਤਰ ਕੇ ਮੈਂ ਮਤਲਬ ਆਪਣੀ ਗਲੀ ਦੇ ਵਿੱਚ ਆ ਰਹੀ ਸੀ।
ਜੀ। ਜੀ। ਹੂੰ।
ਗਲੀ ਦੇ ਵਿੱਚੋਂ ਆ ਕੇ ਤੇ ਪਿੱਛੇ ਮੇਰੇ, ਮੈਨੂੰ ਨਹੀਂ ਪਤਾ ਕਿ ਮੇਰੇ ਪਿੱਛੇ ਕੋਈ ਆ ਰਿਹਾ ਜਾਂ ਕਿੱਦਾਂ ਹੈ। ਤੇ ਜਦੋਂ ਮੈਂ ਆਪਣੀ ਗਲੀ ਦੇ ਘਰ ਦੇ ਦੋ ਘਰ ਛੱਡ ਕੇ ਪਿੱਛੇ ਸੀ ਤੇ ਉਦੋਂ ਹੀ ਮੇਰੇ ਹੱਥ ਦੇ ਵਿੱਚੋਂ ਥੈਲਾ ਖੋਹ ਕੇ ਦੋ ਅ, ਮਤਲਬ ਮੋਟਰਸਾਈਕਲ ਸਵਾਰ ਤੇ ਹੱਥ ਵਿੱਚੋਂ ਥੈਲਾ ਖੋਹ ਕੇ ਤੇ ਭੱਜ ਗਏ। ਉਸ ਥੈਲੇ ਵਿੱਚ ਮੇਰਾ ਮੋਬਾਈਲ IPHONE ਸੀ ਤੇ ਮੇਰੀ MEDICINE, ਆਧਾਰ ਕਾਰਡ ਤੇ ਹਜ਼ਾਰ ਰੁਪਇਆ ਨਗਦੀ ਸੀ ਤੇ ਇੱਕ ਮੇਰੀ ਐਨਕ ਸੀ।
ਠੀਕ। ਕਿੰਨੇ ਟਾਈਮ ਤੋਂ ਮਤਲਬ ਤੁਹਾਨੂੰ ਲੱਗ ਰਿਹਾ ਸੀ ਕੋਈ ਪਿੱਛੇ ਆ ਰਹੇ ਹੈ ਜਾਂ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਆਉਂਦੇ ਆਉਂਦੇ ਰਸਤੇ 'ਚ?
ਮੈਂ ਅ, ਮਤਲਬ ਚਾਰ ਵੱਜ ਕੇ ਚਾਲੀ ਮਿੰਟ ਤੇ ਬੱਸ ਤੋਂ ਉਤਰੀ ਹਾਂ ਤੇ ਉਸ ਤੋਂ ਬਾਅਦ ਮੈਂ ਮਤਲਬ ਘਰ ਨੂੰ ਚੱਲ ਪਈ ਹਾਂ ਤੇ ਮੈਨੂੰ ਨਹੀਂ ਪਤਾ ਕਿ ਉਹ ਮੇਰੇ ਪਿੱਛੇ ਕਦੋਂ ਤੋਂ ਆ ਰਹੇ ਸੀ। ਬਸ ਮੈਨੂੰ ਉਦੋਂ ਹੀ ਪਤਾ ਲੱਗਿਆ ਕਿ ਜਦੋਂ ਮੇਰੇ ਹੱਥ 'ਚ ਉਹਨਾਂ ਨੇ ਥੈਲਾ ਖੋਹ ਛਿਨ ਕੇ।
ਜਦੋਂ ਹੱਥ 'ਚ ਥੈਲਾ ਖੋਹਿਆ ਤਾਂ ਤੁਸੀਂ ਕੀ ਇੱਕ ਮਤਲਬ ਐਕਟੀਵਿਟੀ ਕੀਤੀ ਜਾਂ ਕੋਈ ਭੱਜਣ ਦੀ ਕੋਸ਼ਿਸ਼ ਕੀਤੀ ਫੜਨ ਦੀ?
ਹਾਂਜੀ। ਹਾਂਜੀ ਹਾਂਜੀ ਮੈਂ ਉਹਨਾਂ ਦੇ ਪਿੱਛੇ ਭੱਜੀ, ਮੈਂ ਬਹੁਤ ਗਲੀ ਦੇ ਵਿੱਚ ਸ਼ੋਰ ਵੀ ਰੌਲਾ ਵੀ ਪਾਇਆ ਤੇ ਮੈਂ ਪਿੱਛੇ ਭੱਜਣ ਲੱਗੀ, ਗਿਰ ਵੀ ਗਈ ਤੇ ਮੇਰੇ ਮਤਲਬ ਕਾਫੀ ਸੱਟਾਂ ਵੀ ਲੱਗੀਆਂ, ਪਰ ਉਹ ਉਸ ਟਾਈਮ ਨੂੰ ਤੱਕ ਉਹ ਇੱਕ, ਮ, ਕਾਫੀ ਦੂਰ ਜਾ ਚੁੱਕੇ ਸੀ।
ਹੂੰ। ਹੂੰ। ਠੀਕ। ਕਿੱਦਾਂ ਦੇ ਸੀ ਦੇਖਣ ਦੇ ਵਿੱਚ?
ਦੇਖਣ ਦੇ ਵਿੱਚ ਜੀ ਅ, ਮਤਲਬ ਤੀਹ ਕੁ ਸਾਲ ਦੀ ਏਜ ਦੇ ਵਿੱਚ ਹੋਣਗੇ ਦੋਨੋਂ ਲੜਕੇ।
ਹੂੰ।
ਇੱਕ ਦੇ ਨਹੀਂ ਜੀ, ਪਹਿਲੇ ਮੈਂ ਜਿਹੜਾ ਫਰੰਟ ਤੇ ਸੀ ਉਹਦਾ ਤਾਂ ਮੂੰਹ ਨੰਗਾ ਹੀ ਸੀ, ਜਿਹੜਾ ਪਿੱਛੇ ਸੀ ਉਹਦੇ ਮੂੰਹ ਕਵਰ ਕੀਤਾ ਹੋਇਆ ਸੀ।
ਨਕਾਬਪੋਸ਼ ਸੀ ਜਾਂ ਮਤਲਬ ਮੂੰਹ ਬੰਨੇ ਹੋਏ? ਠੀਕ।
ਪਹਿਲੇ ਵਾਲੇ ਦੇ ਔਰੇਂਜ ਵਾਲਾ ਅ, ਬੰਨਿਆ ਹੋਇਆ ਸੀ ਪਟਕਾ, ਪਿੱਛੇ ਵਾਲੇ ਦੇ ਬਲੈਕ ਨੀਲਾ ਨੀਲਾ ਪਟਕਾ ਬੰਨਿਆ ਹੋਇਆ ਸੀ।
ਹੂੰ। ਤੁਹਾਡੇ ਕੋਲ ਕੋਈ ਉਹ ਹੈ ਜੀ ਫੋਟੋ ਵਗੈਰਾ ਜਾਂ ਕੋਈ C C T V photo ਹੈ?
ਇਹ ਦੋਨੋਂ ਸੀਗੇ ਜੀ।
ਜੀ। ਉਸ ਤੋਂ ਬਾਅਦ ਤੁਸੀਂ ਥਾਣੇ ਦਰਖਾਸਤ ਦਿੱਤੀ ਸੀ?
ਹਾਂਜੀ, ਦਰਖਾਸਤ ਦਿੱਤੀ ਹੈ ਜੀ।
ਕੀ ਕਹਿੰਦੇ ਸੀ ਪੁਲਿਸ ਵਾਲੇ?
ਉਹ ਬਸ ਜੀ ਉਹ ਕਹਿ ਰਹੇ ਆ ਵੀ ਅਸੀਂ ਆਪਦੀ ਕਾਰਵਾਈ ਕਰ ਰਹੇ ਹਾਂ, ਤੁਸੀਂ ਵੀ ਆਪਦੀ ਕਾਰਵਾਈ ਕਰੋ, ਅਗਰ ਤੁਹਾਨੂੰ ਕੋਈ ਇਤਲਾਹ ਮਿਲਦੀ ਹੈ ਤਾਂ ਤੁਸੀਂ ਸਾਨੂੰ ਦੱਸੋ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਹਰਜੀਵ ਗਰਗ ਜੀ।
ਜੀ ਸਰ ਜੀ, ਅਹ, ਤੁਹਾਡਾ ਕੀ ਰਸਤਾ ਜੀ ਇਹਨਾਂ ਦੇ ਨਾਲ?
ਇਹ ਮੇਰੀ ਵਾਈਫ ਆ ਜੀ।
ਜੀ, ਅਹ, ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਗਿਆ ਨੂੰ ਤੇ ਤੁਹਾਨੂੰ ਕਦੋਂ ਪਤਾ ਲੱਗਦਾ ਇਹ ਘਟਨਾ?
ਸਾਨੂੰ ਜੀ ਬਸ ਪੰਜਾਂ ਮਿੰਟਾਂ 'ਚ ਹੀ ਬਾਹਰ ਚ ਆਉਂਦੀ ਮੈਂ ਵੇਖੀ ਹੈ ਜੀ ਵੀ ਆਉਂਦੀ ਆ, ਤੇ ਸਾਡੇ ਇੱਥੇ ਮੋਹਨ ਲਾਲ ਕੇ ਖੰਡ ਕੇ ਵਾਲੇ ਜੀ, ਉਹਨਾਂ ਦੇ ਬਾਹਰ ਚ ਆਉਂਦੀ ਵੇਖੀ ਹੈ ਜੀ ਮੈਂ ਬਾਹਰ ਉੱਠ ਕੇ, ਤੇ ਵੀ ਇਹ ਆਉਂਦੇ ਵੇਖ ਲਏ ਵੀ ਆਉਂਦੀ ਹੈ।
ਹੂੰ। ਹੂੰ।
ਉਦੋਂ ਬਸ ਦੋ ਮਿੰਟਾਂ ਦੇ ਬਾਅਦ 'ਚ ਹੀ ਉਹ ਆਏ ਪਿੱਛੋਂ ਤੇ ਤੋਂ ਜਿਹੜਾ ਬੈਗ ਸੀ ਉਹ ਲੈ ਕੇ ਫਰਾਰ ਹੋ ਗਏ ਜੀ।
ਇਹ ਕਿਹੜੇ ਸੱਟਾਂ ਲੱਗੀਆਂ ਇਹਨਾਂ ਦੇ?
ਅਸੀਂ ਜੀ ਕਿਤੇ ਨਹੀਂ ਪਹਿਲਾਂ ਗਏ ਜੀ, ਅਸੀਂ ਪਹਿਲਾਂ ਫਿਰ ਉਹ ਬੰਦੇ ਦੇ ਪਿੱਛੇ ਗਏ ਜੀ ਲੱਗ ਕੇ ਵੀ ਮੋਟਰਸਾਈਕਲ ਦਾ ਪਿੱਛਾ ਕੀਤਾ। ਉਹ ਸਾਨੂੰ ਨਹੀਂ ਪਤਾ ਜੀ ਕਿਹੜੇ ਰੋਡ ਗਏ, ਸੀ ਰੋਡ ਗਏ ਆ, ਧੂਰਕੋਟ ਰੋਡ ਗਏ ਆ, ਉਹ ਸਾਨੂੰ ਪਿੱਛਾ ਨਹੀਂ ਪਤਾ ਲੱਗਿਆ ਜੀ ਕਿਹੜੇ ਰੋਡ ਗਏ ਆ।
ਹੂੰ। ਠੀਕ।
ਹਾਂਜੀ।
ਅੱਜ ਦੋ ਦਿਨ ਹੋ ਚੁੱਕੇ ਆ ਜੀ, ਕੋਈ ਅਤਾ ਪਤਾ ਲੱਗਿਆ ਉਹਨਾਂ ਦਾ?
ਨਹੀਂ, ਸਾਨੂੰ ਕੋਈ ਹਜੇ ਕੋਈ ਅ, ਅਤਾ ਪਤਾ ਨਹੀਂ ਲੱਗਿਆ ਜੀ।
ਪੁਲਿਸ ਦਾ ਕੀ ਕਹਿਣਾ?
ਪੁਲਿਸ ਦਾ ਤਾਂ ਇਹੀ ਕਹਿਣਾ ਜੀ ਵੀ ਤੁਸੀਂ ਕੁਛ ਨਾ ਕੁਛ ਆਪ ਭਾਲ ਕਰੋ, ਕੁਛ ਅਸੀਂ ਵੀ ਕਰਦੇ ਆਂ, ਵੀ ਹਜੇ ਤੱਕ ਸਾਨੂੰ ਵੀ ਕੋਈ ਪਤਾ ਲੱਗਿਆ ਨਹੀਂ ਪਤਾ।
ਹੂੰ।
ਹਾਂਜੀ, ਜਿਹੜਾ ਸਾਨੂੰ ਜੀ ਇਹ ਬੰਦਿਆਂ ਦਾ ਜਿਹੜੇ ਸਾਡੇ ਨਕਾਬਪੋਸ਼ ਆ ਜੀ, ਇਹ ਬੰਦੇ ਸਾਡੇ ਲਟੇਰੇ ਲੁੱਟ ਕੇ ਲਗਾਏ ਆ ਜੀ ਸਾਡੇ ਮੋਬਾਈਲ ਵਗੈਰਾ ਜੋ ਵੀ ਸਮਾਨ ਨੂੰ। ਇਹ ਜੋ ਵੀ ਸਾਨੂੰ ਦੱਸੂਗਾ ਜੀ, ਸੂਚਨਾ ਦੇਊਗਾ ਇਸ ਗੱਲ ਦੀ, ਅਸੀਂ ਉਹਨੂੰ ਗੁਪਤ ਇਨਾਮ ਦੇਵਾਂਗੇ ਜੀ। ਮੇਰਾ ਮੋਬਾਈਲ ਨੰਬਰ ਹੈਗਾ ਜੀ ਅੱਠ ਅੱਠ ਚਾਰ ਜ਼ੀਰੋ ਜੀ ਬਾਈ ਚਾਰ ਅੱਸੀ,
ਵੇਟ, ਵੇਟ, ਦੁਬਾਰਾ ਫੇਰ ਬੋਲ।
ਬਾਹਠ ਅੱਠ ਚਾਲੀ ਬਾਈ ਚਾਰ ਅੱਸੀ।